ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਭਾਈ ਹੋਣਾਂ ਕੋਲ ਪਹੁੰਚੇ ਆ ਤੇ ਪਸ਼ੂ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਆ। ਪਹਿਲਾਂ ਥੋੜਾ ਇੱਥੋਂ ਕੁ ਵਿਖਾ ਦਈਏ। ਅੱਜ ਮੱਝਾਂ ਗਾਵਾਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ। ਅੱਜ ਰੌਣਕਾਂ ਜਿਹੜੀਆਂ ਵੀਰ ਜੀ ਹੋਣਾਂ ਦੀ ਗਲੀ 'ਚ ਕਾਫੀ ਲੱਗੀਆਂ ਵਾ। ਆਹ ਦੇਖ ਸਕਦੇ ਇੱਧਰ ਕੰਮ ਜਿਹੜਾ ਮੇਲੇ ਦਾ ਚੱਲਣ ਡਿਆ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ ਜੀ।
ਅੱਜ ਬੜੀ ਰੌਣਕ ਲੱਗੀ ਗਲੀ 'ਚ।
ਅੱਜ ਰੌਣਕ ਜੀ ਆਪਣੇ ਨਗਰ ਦੇ ਵਿੱਚ ਨਾ ਸਾਲਾਨਾ ਜੋੜ ਮੇਲਾ ਚੱਲਦਾ ਸਾਲ ਬਾਅਦ। 25 ਅਤੇ 26 ਜੇਠ ਨੂੰ।
ਠੀਕ ਆ।
ਉਹ ਅੱਜ ਚੱਲਣ ਡਿਆ ਜੇ, ਸਟਾਰਟਿੰਗ ਹੀ ਅੱਜ ਤੋਂ।
ਅੱਛਾ।
ਉਹਦੇ ਕਰਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਆ। ਸਾਡੇ ਪਿੰਡ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਨੇ। ਤੇ ਉਹਨਾਂ ਦੇ ਇਤਿਹਾਸ ਦੇ ਵਿੱਚ ਜਿਹੜਾ ਸਾਲਾਨਾ ਜੋੜ ਮੇਲਾ ਲੱਗਦਾ ਤੇ ਉਹ ਚੱਲਣ ਡਿਆ ਜੀ ਅੱਜ।
ਅੱਛਾ। ਠੀਕ ਆ।
ਹਾਂਜੀ, ਹਾਂਜੀ।
ਤੇ ਕਿੰਨੇ ਦਿਨ ਚੱਲਦਾ ਫਿਰ ਇਹ?
ਇਹ ਉਦਾਂ ਦੇ 4-5 ਦਿਨ ਹੀ ਲਗਾਤਾਰ ਚੱਲਦਾ ਜੇ, ਪਰ ਜਿਹੜਾ ਭਾਰੀ ਜੋੜ ਮੇਲਾ ਉਹ 25 ਤੇ 26 ਜੇਠ ਨੂੰ ਹੁੰਦਾ ਦੇਸੀ ਮਹੀਨੇ।
ਪਰ ਪੂਰਾ ਮੇਲਾ ਭਰਿਆ ਹੋਣਾ, ਪੂਰਾ ਲੱਗਦਾ।
ਜੇ ਜਿਹੜਾ 25 ਜੇਠ ਨੂੰ ਉਹ ਸ਼ਾਮਾਂ ਨੂੰ ਕਬੱਡੀ ਦੇ ਮੈਚ, ਨਿਹੰਗ ਸਿੰਘ ਘੋੜ ਦੌੜ ਕਰਦੇ ਜੇ।
ਅੱਛਾ।
ਤੇ 26 ਜੇਠ ਨੂੰ ਸੱਭਿਆਚਾਰਕ ਪ੍ਰੋਗਰਾਮ ਚੱਲਦਾ ਜੇ।
ਠੀਕ ਆ।
ਹਾਂਜੀ, ਹਾਂਜੀ।
ਤੇ ਆ ਜਿਹੜਾ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਆ, ਪੂਰਾ ਅਜੇ ਤੇ ਤਿਆਰੀ ਚੱਲਣ ਡਈ ਆ, ਅਜੇ ਸਵੇਰੋ ਸਵੇਰ ਦਾ ਟਾਈਮ ਹੀ ਆ, ਤਕਰੀਬਨ 10 ਕੁ, 9:30, 10 ਵਜੇ ਦਾ ਟਾਈਮ ਹੈ ਜਿਹੜਾ। ਉਧਰ ਸਾਰੇ ਬੱਚਿਆਂ ਲਈ ਝੂਟੇ ਝਾਟੇ ਲੱਗੇ ਆ।
ਬਾਕੀ ਜਦੋਂ ਨੇ ਆਪਣੇ ਆਉਣਾ, ਇਹ ਐਡਰੈਸ ਨੋਟ ਕਰ ਲਓ, ਸਾਹਮਣੇ ਬਲਦ ਚੜ੍ਹੇ ਆ।
ਆ ਜਿਹੜਾ ਕੋਠੇ ਦੇ ਉੱਤੇ ਵੀਰ ਜੀ ਹੋਣਾਂ ਦੇ ਬਲਦ ਰੱਖੇ ਆ ਜਿਹੜੇ। ਤੇ ਇਹ ਨਿਸ਼ਾਨੀ ਵੀਰ ਜੀ ਫਿਰ ਆਪਣੇ ਘਰ ਦੀ?
ਹਾਂਜੀ, ਇਹ ਨਿਸ਼ਾਨੀ ਘਰ ਜਾਂ ਦੂਰ ਦਰਾਡਿਓਂ ਕਈ ਵੀਰ ਆਉਂਦੇ, ਨਹੀਂ ਪਤਾ ਲੱਗਦਾ।
ਇਹ ਦੂਰੋਂ ਹੀ ਮੇਨ ਸੜਕ ਤੋਂ ਹੀ ਉਹ ਦੋ ਬਲਦ ਜਿਹੜੇ ਦਿਖ ਜਾਂਦੇ ਆ, ਉਹ ਵੀਰ ਜੀ ਹੋਣਾਂ ਦੇ ਘਰ ਦੇ ਉੱਪਰ ਹੀ ਆ ਜਿਹੜੇ ਦੋ ਬਲਦ ਤੇ ਦੋ ਬਾਜ ਜਿਹੜੇ ਰੱਖੇ ਆ।
ਬਾਹਰੋਂ ਆਉਂਦੇ ਪਿੰਡ 'ਚ।
ਆਹ ਤੁਸੀਂ ਦੇਖ ਸਕਦੇ, ਕਈ ਵਾਰੀ ਫੋਨ ਲੱਗੇ ਨਾ ਲੱਗੇ, ਇਹ ਤੁਸੀਂ ਨਿਸ਼ਾਨੀ ਤੋਂ ਦੇਖ ਸਕਦੇ ਜੀ। ਆਹ ਦੇਖ ਚੱਲਣ ਡੀਆਂ। ਤੇ ਆ ਆਫਿਸ ਬਾਹਰ, ਜਿਹੜਾ ਕੋਈ ਵੀਰ ਆਊਗਾ ਸਭ ਤੋਂ ਪਹਿਲਾਂ ਆਫਿਸ 'ਚ
ਪਾਣੀ ਧਾਣੀ ਪੀ ਕੇ,
ਚਾਹ ਪਾਣੀ ਪੀ ਕੇ। ਆ ਫਰਿੱਜ ਫਰੁੱਜ ਵੀਰ ਜੀ ਹੋਣਾਂ ਨੇ ਪ੍ਰੋਪਰ ਰੱਖੀ ਆ। ਫਰਿੱਜ ਹੀ ਖਾਲੀ ਰੱਖੀ ਕਿ ਵਿੱਚ ਵੀ ਰੱਖਿਆ ਕੁਝ?
ਨਹੀਂ, ਨਹੀਂ ਜੀ, ਸਾਰਾ ਕੁਝ ਰੈਡੀ ਹੈ ਜੀ।
ਅੱਛਾ, ਵਿੱਚ ਸਾਰਾ ਕੁਝ ਹੀ ਰੱਖਿਆ ਵਾ।
ਠੰਡੇ ਤੱਤੇ।
ਠੰਡਾ ਤੱਤਾ, ਜੇ ਕੋਈ ਵੀਰ ਸ਼ੌਕੀਨ ਆ ਕੋਈ ਹੋਰ ਤੇ ਉਹ ਵੀ ਸਾਰਾ ਕੁਝ ਹੀ ਰੱਖਿਆ ਵਾ ਜੀ। ਤੇ ਟੀਵੀ ਵੀ ਲੱਗਾ ਵਾ, ਕੂਲਰ ਵੀ ਲੱਗਾ ਵਾ, ਕੋਈ ਅਰਮਾਨ ਕਰੇ ਜਿਸ ਤਰ੍ਹਾਂ ਮਰਜ਼ੀ। ਆਹ ਸਾਰਾ ਆਫਿਸ ਹੈ ਵੀਰ ਜੀ ਹੋਣਾਂ ਦਾ। ਤੇ ਹੁਣ ਪਸ਼ੂ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੀਰ ਜੀ ਫਿਰ ਕਰੀਏ ਸ਼ੁਰੂ, ਵਿਖਾਈਏ ਮੱਝਾਂ ਫਿਰ?
ਹਾਂਜੀ ਵੀਰ ਜੀ, ਹਾਂਜੀ।
ਅੱਜ ਫਿਰ ਚਾਰ ਆ, ਇੱਕ ਤੋਕੜ ਗੱਭਣ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਤਾਜ਼ੀ ਸੂਈ।
ਹਾਂਜੀ, ਇੱਕ ਤਾਜ਼ੀ, ਇੱਕ ਵੈੜ ਜੇ ਦੂਜੇ ਸੂਏ ਸੂਣ ਵਾਲੀ।
ਤੇ ਇੱਕ ਵੈੜ ਗੱਭਣ, ਹਨਾ?
ਹਾਂਜੀ, ਹਾਂਜੀ।
ਵੈਰਾਈਟੀ ਸਾਰੀ ਆ ਗਈ?
ਵੈਰਾਈਟੀ ਸਾਰੀ ਜੀ ਅੱਜ ਆਪਣੇ ਕੋਲ।
ਠੀਕ ਆ। ਤੇ ਅੱਜ ਭਾਅ ਫਿਰ ਨਿੱਕੇ ਨਿੱਕੇ ਕਰ ਦਿਓ।
ਛੋਟੇ ਛੋਟੇ ਮੁੱਲ ਕਰ ਦੇਣੇ ਅੱਜ।
ਮੇਲਾ ਵੀ ਵੇਖਣਾ ਫਿਰ ਤੁਸੀਂ 2 ਦਿਨ। ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਤਾਜ਼ੀ ਸੂਈ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਹਾਂ, ਦੇਖ ਸਕਦੇ ਜੀ। ਤੇ ਆਹ ਜਿਹੜਾ ਬੱਚਾ ਇਹਦਾ ਤਾਜ਼ਾ ਹੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹ ਪਰਸੋਂ ਦੀ ਵੀਰ ਜੀ ਸੂਈ ਜੇ।
ਅੱਛਾ।
ਤੇ ਪਹਿਲਾ ਸੂਆ ਜੇ, ਦੰਦਾਂ ਦੀ ਝੋਟੀ ਆ ਜੇ।
ਅੱਛਾ।
ਤੇ ਐ ਟਾਈਮ ਬੋਲਾ ਬੋਲਾ 8 ਲੀਟਰ ਤਿਆਰ ਜੇ ਥੱਲੇ। ਅੱਛਾ। ਤੇ ਦੁੱਧ ਕੋਈ 14-15 ਲੀਟਰ ਭਰੇ ਹੀ, ਥਾਂ ਥੂੰ ਚੰਗਾ ਲੱਗਾ ਹੋਣਾ, ਭਲਾਂ ਹੈਗੀਆਂ ਥੱਲੇ।
ਠੀਕ ਆ।
ਲੰਮੀ ਲੰਮੀ ਚੰਗੀ ਝੋਟੀ।
ਬਾਕੀ ਤਾਜ਼ੀ ਸੂਈ ਆ, ਕੁਛ ਭਲਾਂ ਵੀ ਹਵਾਨੇ ਤੇ ਹੈਗੀ ਆ।
ਠੰਡੀ ਧੀਰੀ ਸੀਲ ਬਿਲਕੁਲ, ਕੋਈ ਲੱਤ ਨਹੀਂ ਗਾਂਹ ਕਰੇਗੀ।
ਬਾਕੀ ਇੱਕ ਵਾਰੀ ਇਹਦੇ ਹਵਾਨਾ ਤੁਹਾਨੂੰ ਫਿਰ ਤੋਂ ਲਾਗੇ ਤੋਂ ਦਿਖਾ ਦਿੰਨੇ। ਥੋੜੀ ਜਿਹੀ ਵੀਰ ਜੀ ਉਧਰ ਨੂੰ ਕਰਿਓ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਜਾਇਜ਼ ਜਿਹਾ ਫਿਰ ਵੀਰ ਜੀ ਨਿੱਕਾ ਜਿਹਾ ਮੁੱਲ ਰੱਖੀਏ ਇਹਦਾ ਆਪਾਂ?
ਵੀਰ ਜੀ ਵੇਖੋ, ਪਹਿਲੇ ਸੂਏ ਝੋਟੀ ਪਲੀ ਜੁੜੀ ਆ।
ਹਾਂਜੀ।
ਤੇ ਚੰਗਾ ਜਵਾਬ ਸੁਣਾ ਲੱਗਾ, ਸੂਈ ਸਵਾਈ ਆ। ਹਾਂਜੀ। ਤੇ ਮੁੱਲ ਕਰਾਉਣ ਨੂੰ ਭਾਵੇਂ ਲੱਖ ਕਰਾ ਲਓ, 1.25 ਲੱਖ ਕਰਾ ਲਓ, ਪਰ ਆਪਾਂ ਜਾਇਜ਼ ਦੇਣੇ, 80,000 ਦੀ ਦੇ ਦਾਂਗੇ ਵੀਰ ਜੀ।
80,000 ਦੀ?
ਹਾਂਜੀ, ਹਾਂਜੀ।
ਛੋਟ ਛਾਟ ਵਿੱਚੋਂ ਕਰ ਦੋਗੇ?
2000 ਹੀ ਹੋਰ ਛੱਡ ਦਾਂਗੇ, 78,000 ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਫੋਨ ਲਾਏ, ਹੋਰ ਮਾਣ ਵੱਧ ਤੋਂ ਵੱਧ ਕਰਾਂਗੇ ਜਿੰਨਾ।
ਖੁੱਲਾ ਕਰ ਦੋਗੇ?
ਖੁੱਲਾ ਕਰਾਂਗੇ ਮਾਣ ਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 13-14 ਲੀਟਰ ਭਰੀ ਜਾਏਗੀ, ਕਿਉਂਕਿ ਉਹਨਾਂ ਨੇ 15-16 ਲੀਟਰ ਦੀ ਝੋਟੀ ਆ।
ਅੱਛਾ।
ਪਰ ਮੌਸਮ ਗਰਮੀ ਦਾ ਤੁਹਾਨੂੰ ਪਤਾ ਥੋੜਾ ਜਿਹਾ, 14 ਲੀਟਰ ਦੁੱਧ ਭਰੇਗੀ ਇਹ।
ਠੀਕ ਹੈ। ਠੀਕ ਹੈ ਜੀ। ਤੇ ਹੁਣ ਇੱਕ ਆ ਇਹ ਗੱਭਣ ਹੀ ਆ ਜਿਹੜੀ ਇਹ ਵੀ।
ਇਹ ਗੱਭਣ ਜੀ।
ਦੱਸੀਏ ਵੀਰ ਜੀ ਇਹਦੇ ਬਾਰੇ।
ਹਾਂਜੀ ਵੀਰ ਜੀ, ਇਹ ਇਹਨਾਂ ਦੇ ਸੂਣ ਤੇ ਕੋਈ 2 ਮਹੀਨੇ ਲੈਂਦੀ ਜੇ, 8ਵਾਂ ਮਹੀਨਾ ਚੱਲ ਪੂਰਾ ਹੋਣੀ ਵਾਲਾ ਅੱਜ ਇਹਦਾ।
ਅੱਛਾ।
9ਵਾਂ ਮਹੀਨਾ ਨੂੰ ਲੱਗਣ ਵਾਲਾ ਜੀ।
ਠੀਕ ਆ।
ਹਾਂਜੀ, ਇਹ ਦੂਜਾ ਸੂਆ ਝੋਟੀ ਦਾ ਜੇ, ਪਲੀ ਜੁੜੀ ਤੇ ਦੁੱਧ ਵਾਲੀ ਜੇ। ਦੁੱਧ ਪਹਿਲੇ ਸੂਏ ਨੇ 15-16, 15-16 ਭਰਿਆ।
ਅੱਛਾ।
ਹਾਂਜੀ, ਹਾਂਜੀ।
ਤੋਰ ਦੋ ਇਹਨੂੰ ਵੀ। ਇਹ ਜਿਹੜੀ ਆ ਗੱਭਣ ਆ, ਦੁੱਧ ਨਹੀਂ ਦਿੰਦੀ?
ਨਾ, ਦੁੱਧ ਛੱਡਤੀ ਜੇ।
2 ਮਹੀਨੇ ਖੜਦੀ ਆ ਇਹ। ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ। ਕਈ ਵੀਰ ਹੁੰਦੇ ਆ ਕਿ ਸੱਜਰ ਦੇ ਪੈਸੇ ਨਹੀਂ ਖਰਚੇ ਜਾਂਦੇ ਤੇ ਜਿਹੜਾ ਇਸ ਤਰ੍ਹਾਂ ਚਲੋ ਮੱਝ ਸੱਜਰ ਬਣ ਜਾਂਦੀ ਆ। ਕਈਆਂ ਨੂੰ ਹੁੰਦਾ ਕਿ ਚਲੋ ਸਾਂਭ ਕਰ ਲਾਂਗੇ ਤੇ ਚਲੋ ਘਰ ਦੀ ਮੱਝ ਬਣ ਜੂਗੀ, ਜਾਂ ਕਈਆਂ ਨੇ ਕੱਚੀਆਂ ਲੈ ਕੇ ਤਿਆਰ ਕਰਕੇ ਵੇਚਣੀਆਂ ਹੁੰਦੀਆਂ, ਕੋਈ ਚਾਰ ਪੈਸੇ ਨਾਲ ਜੁੜ ਜਾਂਦੇ ਆ। ਤੇ ਬਾਕੀ ਭਾਰੇ ਪੱਲੇ ਦੀ ਮੱਝ ਆ ਜਿਹੜੀ, ਚੰਗੀ ਤਿਆਰ ਹੋਊਗੀ ਜਿੱਦਣ ਤਿਆਰ ਹੋਣੀ ਆ। ਆਹ ਥਣ ਵੀ ਇਹਦੇ ਦੇਖ ਸਕਦੇ ਜੀ। ਬਾਕੀ ਖਲੋਤੀ ਥੋੜੀ ਜਿਹੀ ਪਛਾਣ ਜਿਹੀ ਹੋ ਗਈ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਵੇਖੋ ਜੀ, ਝੋਟੀ ਜਦੋਂ ਰਾਤ ਆ ਤੇ ਆ ਗਈ ਨਾ ਹਰਪ੍ਰੀਤ ਜੀ, ਫਿਰ ਝੋਟੀ ਇਹ ਵੀ 1.25 ਲੱਖ ਦੀ ਆ।
ਹਾਂਜੀ।
ਪਰ ਇਹ ਸਾਂਭਣੀ ਵੀਰ ਕਿਸੇ ਨੇ 1.5-2 ਮਹੀਨੇ।
ਹਾਂਜੀ।
ਇਹ ਸਾਂਭ ਛੱਡ ਕੇ ਦਵਾਂਗੇ, 55,000 ਦੀ ਦੇ ਦਾਂਗੇ।
55,000 ਦੀ?
ਹਾਂਜੀ, ਹਾਂਜੀ।
ਵਿੱਚ ਮਾਣ ਤਾਨ ਕਰ ਦੋਗੇ ਹੋਰ?
3000 ਹੀ ਹੋਰ ਛੱਡ ਦਾਂਗੇ, 52,000 ਦੀ ਦੇ ਦਾਂਗੇ। ਆਉਂਦੀ ਜੇ ਪਰ ਹੈਗੀ।
ਬਾਕੀ ਇਹ ਆ ਕਿ ਜਿਹੜੇ 52 ਦੀ ਹੁਣ ਸਾਂਭ ਲੂਗਾ,
ਲੱਖ ਰੁਪਏ ਲਾ ਕੇ ਵੇਚੂਗਾ
ਤੇ ਚੰਗੇ ਰਕਮ ਨਾਲ ਜਿਹੜੇ ਜੋੜ ਲੂਗਾ।
ਹਾਂਜੀ, ਹਾਂਜੀ। ਬਾਕੀ ਵੀਰ ਕੋਈ ਆਏ ਤਸੱਲੀ ਕਰੇ।
ਤੇ ਇਹ ਕਿੰਨਾ ਕੁ ਸੱਜਰ ਦੁੱਧ ਚਵਾ ਜਾਊਗੀ?
ਇਹ ਜਿਹੜੀ 14, 15, 16 ਲੀਟਰ ਤੱਕ ਵੀ ਜਾਏਗੀ।
ਉਦੋਂ ਉਹਨਾਂ ਦਾ ਮੌਸਮ ਹੀ ਸਹੀ ਹੋ ਜਾਣਾ ਵਾ।
ਪਾਈਪਲਾਈਨ ਨਹੀਂ ਵਿਖਾਈ ਨਹੀਂ, ਵੇਖੋ ਦੁੱਧ ਵਾਲੀ ਇਹਦੀ।
ਆਹ ਦੇਖ ਸਕਦੇ ਮਿਲਕ ਵਾਲੀ, ਆਪਾਂ ਮਿਲਕ ਵੇਨ ਵੀ ਦੇਖ ਸਕਦੇ ਆ ਤੇ ਥਣ ਵੀ ਇਹਦੇ ਹੁਣ ਦੇਖ ਸਕਦੇ, ਚੰਗੇ ਗੈਪ ਤੇ ਥਣ ਆ। ਚੰਗਾ ਹਵਾਨਾ ਭਰਨਾ ਇਹਨੇ ਵੀ, ਭਾਰੇ ਪੱਲੇ ਦੀ ਮੱਝ ਆ ਜਿਹੜੀ ਚੰਗੇ ਪਿੱਠ ਪੁੜੇ ਦੀ ਹੈ। ਤੇ ਹੁਣ ਇੱਕ ਆਹ ਜਿਹੜੀ ਆ, ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਬੱਚੇ ਤੋਂ ਬਗੈਰ ਜੇ।
ਅੱਛਾ।
ਦੁੱਧ ਇਸ ਟਾਈਮ ਠੰਡਾ ਕਰਕੇ 8 ਲੀਟਰ ਦੇ ਥੱਲੇ ਜੇ।
ਅੱਛਾ।
ਹਾਂਜੀ।
8 ਲੀਟਰ ਹੈਗਾ ਪੱਕਾ ਦੁੱਧ?
ਪੱਕਾ ਦੁੱਧ ਜੇ, ਕੋਈ ਦੋ ਚਾਰ ਟਾਈਮ ਚਵਾ ਕੇ ਖੜੇ
ਤੇ ਮਿਲਦੀ ਕਿੱਦਾਂ ਹੈ?
ਮਿਲਦੀ ਪਹਾੜੇ ਤੇ ਵੀਰ ਜੀ।
ਤੋਰ ਦੋ ਫਿਰ ਇਹਨੂੰ। ਬਾਕੀ ਲੋਹੀ ਮੱਝ ਆ ਇਹ। ਕੱਦ ਕਾਠ ਇਹਦਾ ਚੰਗਾ ਉੱਚਾ। ਲੈ ਆਓ ਜੀ। 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਵਾ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਆਹ ਦੇਖ ਸਕਦੇ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ। ਤੇ ਮੁੱਲ ਵੀਰ ਜੀ ਇਹਦਾ?
ਵੀਰ ਜੀ ਵੇਖੋ, ਜੇ ਬੱਚਾ ਹੁੰਦਾ ਨਾਲ ਇਹਦੇ ਮਗਰ, ਹਾਂਜੀ। ਇਹ ਵੀ 70, 75, 80 ਹਜ਼ਾਰ ਦੀ।
ਹਾਂਜੀ।
ਪਰ ਆਪਾਂ 52,000 ਦੀ ਦੇ ਦਾਂਗੇ।
52,000 ਦੀ।
52,000 ਦੀ।
ਛੋਟ ਛਾਟ ਮੌਕੇ ਤੇ ਹੋਰ ਕਰ।
2000 ਹੋਰ ਛੱਡ ਦਾਂਗੇ, 50,000 ਦੇ ਦੇ ਦਾਂਗੇ।
ਅੱਜ ਮਤਲਬ 50-52 ਹਜ਼ਾਰ ਚ ਹੀ ਮੱਝਾਂ ਦੇਈ ਜਾਣੀਆਂ ਕਿ।
ਸਸਤਾ ਭਾਈ ਹਿਸਾਬ ਨਾਲ ਆਉਂਦੀਆਂ।
ਤੇ ਉਹ ਵੀ ਭਾਰੇ ਪੱਲੇ ਦੀਆਂ।
ਭਾਰੇ ਪੱਲੇ ਦੀਆਂ ਮੈਂਹਾਂ ਚੰਗੀਆਂ ਭਲੀਆਂ ਜੇ।
ਠੀਕ ਹੈ।
ਬਾਕੀ ਹੋਰ ਵੀ ਮਾਣ ਤਾਣ ਜਿੰਨਾ ਹੋ
ਕੋਈ ਫੋਨ ਲਾਵੇ ਇੱਕ ਵਾਰੀ ਕੇ। ਤੇ ਆਹ ਸੂਣ ਵਾਲੀ ਜੇ?
ਵੈੜ ਦਾ, ਇਹ ਵੀ ਕੋਈ ਦਿਨ 10 ਕੇ ਲੈਂਦੀ ਜੇ, ਠੰਡੀ ਧੀਰੀ ਹੈ ਬਾਕੀ।
ਅੱਛਾ।
ਇੱਧਰ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਡਰਦੀ ਥੋੜਾ ਜਿਹਾ। ਅੱਜ ਲੈ ਆਇਓ ਜੀ। ਬਾਕੀ ਹੈਗੀ ਕ੍ਰੋਸ ਚ ਆ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਵੇਖੋ, ਜਿੱਦਣ ਆਪ ਆ ਵਹਿੜ ਫਸ ਗਈ ਨਾ, ਹਾਂਜੀ, ਤੇ ਵਹਿੜ ਇਹ ਵੀ 45-50 ਹਜ਼ਾਰ ਦੀ ਆ। ਬਾਕੀ ਵੀਰ ਕਿਸੇ ਨੇ ਕੋਈ 10 ਦਿਨ 15 ਦਿਨ ਸਾਂਭਣੀ ਆ ਖੜ ਕੇ।
ਹਾਂਜੀ ਹਾਂਜੀ।
ਅਸੀਂ ਜਿਹੜੀ ਸਾਂਭ ਆ ਛੱਡ ਕੇ ਦਵਾਂਗੇ।
ਠੀਕ ਆ।
32,000 ਰੁਪਏ ਦੀ ਦੇ ਦਾਂਗੇ।
32,000 ਦੀ।
32,000 ਦੀ।
ਛੋਟ ਛਾਟ ਮੌਕੇ ਤੇ ਕਰ ਦੋਗੇ?
ਕੋਈ ਨਹੀਂ, ਹੋਰ 1000 ਛੱਡ ਦਾਂਗੇ, 31,000 ਦੀ ਦੇ ਦਾਂਗੇ।
ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੇਖੋ ਵੀਰ ਜੀ, ਜਿੰਨੇ ਢਲਾਂ ਢਲਾਂ ਦੁੱਧ ਦੇ 15, 14, 15, 16 ਲੀਟਰ ਭਰੇਗੀ ਦੁੱਧ।
ਠੀਕ ਹੈ ਜੀ।
ਦੁੱਧ ਵਾਲੀ ਵੱਛੀ ਆ, ਬਾਕੀ ਗਰਮੀ ਤੋਂ ਰਹਿਤ ਆ, ਗਰਮੀ ਨਹੀਂ ਮਨਾਏਗੀ ਬਿਲਕੁਲ।
ਠੀਕ ਹੈ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਬਸ ਵੀਰ ਜੀ, ਬਹੁਤ ਬਹੁਤ ਧੰਨਵਾਦ ਆ। ਬਾਕੀ ਜਿਹੜੇ ਵੀਰ ਵੀਡੀਓ ਵੇਖਣ ਦੇ, ਇੱਥੇ ਆਓ, ਆਪਣੀ ਤਸੱਲੀ ਕਰਕੇ।
ਤਸੱਲੀ ਕਰਕੇ ਵੇਖ ਚਾਖ ਕੇ ਖੜੋ, ਹਨਾ।
ਹਾਂਜੀ, ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ, ਤਸੱਲੀ ਕਰਕੇ। ਬਾਕੀ ਆ ਬੋਰਡ ਜਿਹੜਾ ਵੀਰ ਜੀ ਹੁਣਾਂ ਦਾ ਲੱਗਾ, ਬਾਹਰ ਵੀ ਲੱਗਾ ਤੇ ਇੱਥੇ ਵੀ ਲੱਗਾ ਵਾ।